ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋਤ ਬਲੌਗ ਐਂਡ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸੂਟ ਦੀ ਕਟਿੰਗ ਦੱਸਾਂਗੇ ਜੀ ਤੁਹਾਨੂੰ। ਬੈਨ ਵਾਲਾ ਗਲਾ ਹੁੰਦਾ ਜਿਹੜਾ ਸੂਟ ਦੇ, ਹਾਫ ਕਾਲਰ ਵਾਲਾ ਗਲਾ ਵੀ ਕਹਿ ਦਿੰਦੇ ਆ, ਉਹ ਸੂਟ ਦੀ ਕਟਿੰਗ ਦੱਸਾਂਗੇ। ਕਿੰਨਾ ਤੀਰਾ ਰੱਖਣਾਗਾ ਆਪਾਂ, ਮੋਢੇ ਦੀ ਕਾਟ ਕਿਵੇਂ ਪਾਉਣੀ ਆ ਤੇ ਗਲੇ ਦੀ ਕਾਟ ਕਿਵੇਂ ਪਾਉਣੀ ਹੈਗੀ, ਠੀਕ ਹੈ ਜੀ। ਤੇ ਤੁਹਾਡੇ ਮੈਸੇਜ ਆਉਂਦੇ ਹੁੰਦੇ ਆ ਵੀ ਨਾਪ ਦੇ ਹਿਸਾਬ ਨਾਲ ਸਾਨੂੰ ਕਟਿੰਗ ਦੱਸੋ। ਅੱਜ ਵਾਲੇ ਨਾਪ ਦੇ ਹਿਸਾਬ ਨਾਲ ਜੀ ਉਨਤਾਲੀ ਇੰਚ ਸੂਟ ਦੀ ਲੰਬਾਈ ਹੈ ਜੀ ਤੇ ਸਾਢੇ ਅਠਾਰਾਂ ਇੰਚ ਛਾਤੀ ਹੈ, ਕਮਰ ਸੋਲਾਂ ਇੰਚ ਹੈਗਾ, ਹਿੱਪ ਸਾਢੇ ਅਠਾਰਾਂ। ਇਹਦੇ ਹਿਸਾਬ ਨਾਲ ਆਪਾਂ ਸੂਟ ਦੀ ਕਟਿੰਗ ਕਰਾਂਗੇ। ਤੇ ਇਹਦਾ ਥੋੜ੍ਹਾ ਜਿਹਾ ਫਰਕ ਹੁੰਦਾ ਜੀ ਤੀਰਾ ਰੱਖਣ ਦਾ ਤੇ ਪਿਛਲੇ ਗਲੇ ਦੀ ਗੋਲਾਈ ਪਾਉਣ ਦਾ। ਇਹ ਤੁਸੀਂ ਧਿਆਨ ਨਾਲ ਵੀਡੀਓ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਬਾਕੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਪ ਦੀ ਸਾਥੋਂ ਕਟਿੰਗ ਪੁੱਛਣਾ ਚਾਹੁੰਦੇ ਹੋ ਤਾਂ ਮੈਸੇਜ ਕਰਕੇ ਜ਼ਰੂਰ ਦੱਸ ਦਿਆ ਕਰੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚਲੋ ਹੁਣ ਆਪਾਂ ਸੂਟ ਦੀ ਕਟਿੰਗ ਸ਼ੁਰੂ ਕਰਦੇ ਆਂਗੇ। ਆ ਦੇਖੋ ਜੀ, ਆਪਣੀ ਉਨਤਾਲੀ ਇੰਚ ਕਮੀਜ਼ ਦੀ ਲੰਬਾਈ ਸੀ ਤੇ ਆਪਾਂ ਚਾਰ ਇੰਚ ਵੱਧ ਕੱਪੜਾ ਰੱਖਿਆਗਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ, ਤੁਸੀਂ ਜੇ ਦੂਸਰਾ ਬਿਨਾਂ ਕਾਲਰ ਵਾਲਾ ਸੂਟ ਵੀ ਕੱਟਣਾ ਤਾਂ ਤੁਸੀਂ ਚਾਰ ਇੰਚ ਹੀ ਵੱਧ ਰੱਖਣਾ। ਜੇ ਤੁਹਾਡੇ ਕੋਲ ਕੱਪੜਾ ਘੱਟ ਹੈਗਾ ਜੇ ਤਾਂ ਲੈਂਥ ਨੂੰ ਤਿੰਨ ਇੰਚ ਵੱਧ ਰੱਖ ਸਕਦੇ ਹੋ। ਚਾਰ ਇੰਚ ਨੂੰ ਵੱਧ ਵਧੀਆ ਲੇਡੀ ਫੋਲਡ ਹੋ ਜਾਂਦੀ ਹੈ। ਜੇ ਸੂਟ ਨੂੰ ਨੀਵਾਂ ਕਰਨਾ ਹੋਵੇ ਆਪਾਂ ਤਾਂ ਵੀ ਹੋ ਜਾਂਦਾ। ਹੁਣ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਆਹ ਕੱਪੜਾ ਆਪਾਂ ਉਤਾਰਤਾ ਤੇ ਹੁਣ ਆਪਾਂ ਘੇਰੇ ਦੀ ਨਿਸ਼ਾਨੀ ਲਾਉਣੀ ਆ। ਘੇਰਾ ਆਪਣੇ ਕੋਲੇ ਹੈਗਾ ਜੀ ਸਾਢੇ ਅਠਾਰਾਂ ਇੰਚ, ਚਾਰ ਇੰਚ ਆਪਾਂ ਵੱਧ ਰੱਖਾਂਗੇ, ਸਾਢੇ ਬਾਈ ਇੰਚ ਆਪਾਂ ਕਟਿੰਗ ਕਰਾਂਗੇ ਜੀ। ਲਓ ਜੀ, ਆਪਾਂ ਸਾਢੇ ਬਾਈ ਇੰਚ ਤੇ ਨਿਸ਼ਾਨੀਆਂ ਲਾ ਲਈਏ ਸਾਰੇ। ਹੁਣ ਆਪਾਂ ਘੇਰੇ ਲੋਟ ਨੂੰ ਵੀ ਕਟਿੰਗ ਕਰ ਦਾਂਗੇ। ਜੇ ਤੁਹਾਡਾ ਸੂਟ ਮਤਲਬ ਕਿ ਕੋਈ ਪ੍ਰਿੰਟ ਆ ਜੀ, ਫੁੱਲਾਂ ਵਾਲੇ ਬੇਲਾਂ ਬੁੱਲਾਂ ਬਣੀਆਂ ਹੋਈਆਂ, ਤਾਂ ਤੁਸੀਂ ਇੱਕ ਸਾਈਡ ਨੂੰ ਬੇਲਾਂ ਰੱਖਣੀਆਂ ਨੇਗੀਆਂ। ਕਈ ਵਾਰ ਪ੍ਰਿੰਟ ਇਸ ਤਰ੍ਹਾਂ ਦਾ ਹੁੰਦਾ ਨਾ, ਇੱਕ ਸਾਈਡ ਨੂੰ ਫਲਾਵਰ ਜਾਂਦੇ ਹੁੰਦੇ ਨੇ, ਤਾਂ ਉਹ ਤੁਸੀਂ ਦੇਖ ਕੇ ਇੱਕ ਸਾਈਡ ਨੂੰ ਕਰਨੇ ਨੇ।
ਲਓ ਜੀ, ਹੁਣ ਆਪਾਂ ਇਹਦੇ ਪੱਲੇ ਸਿੰਗਲ ਸਿੰਗਲ ਕਰ ਲਈਏ, ਫਿਰ ਦਿਖਾਉਂਦੇ ਆ ਤੁਹਾਨੂੰ ਜੀ। ਹੁਣ ਤੁਸੀਂ ਇਹਨੂੰ ਫੜ ਕੇ ਇਸ ਤਰ੍ਹਾਂ ਫੋਲਡ ਕਰ ਲਿਓ। ਜੇ ਤੁਸੀਂ ਇਕੱਠੇ ਪੀਸ ਫੋਲਡ ਕਰਦੇ ਹੋ ਤਾਂ ਜਿਹੜੀ ਲੋਈਆਂ ਵਾਲੇ ਨਿਸ਼ਾਨ ਲਾਉਣੇ ਹੁੰਦੇ ਆ, ਉਹ ਮੁਸ਼ਕਲ ਨਾਲ ਲੱਗ ਜਾਂਦੇ ਨੇ। ਇਸ ਤਰ੍ਹਾਂ ਬਹੁਤ ਸੌਖੇ ਲਗਾ ਲੈਂਦੇ ਆਪਾਂ। ਹੁਣ ਆਪਾਂ ਉੱਪਰ ਵਾਲੇ ਪੱਲੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਜਿਵੇਂ ਨੀਚੇ ਵਾਲੇ ਪੱਲੇ ਨੂੰ ਫੋਲਡ ਕਰਿਆ ਅਲੱਗ-ਅਲੱਗ। ਧਿਆਨ ਨਾਲ ਦੇਖ ਕੇ ਜੀ ਕਿ ਵਲ ਵਗੈਰਾ ਨਾ ਹੋਵੇ ਆਪਣੇ ਸੂਟ 'ਚ। ਆਪਣੇ ਪੱਲੇ ਸਾਰੇ ਬਰਾਬਰ ਆਉਂਦੇ ਨੇ, ਇਸ ਤਰ੍ਹਾਂ ਤੁਸੀਂ ਦੇਖ ਕੇ। ਲਓ ਜੀ, ਹੁਣ ਆਪਾਂ ਲਾਉਨੇ ਆ ਇੱਥੇ ਤੀਰੇ ਦੇ ਨਿਸ਼ਾਨ। ਹੁਣ ਦੇਖਣਾ ਜੀ, ਜਿਸ ਤਰ੍ਹਾਂ ਆਪਾਂ ਗੁਲਾਈ ਪਾਵਾਂਗੇ। ਤੀਰਾ ਆਪਣੇ ਕੋਲੇ ਤੇਰਾਂ ਇੰਚ ਆ ਜੀ ਤਿਆਰ, ਤੇ ਆਪਾਂ ਅੱਧਾ ਇੰਚ ਵੀ ਮਾਰਜਨ ਲਈ ਵੱਧ ਰੱਖ ਸਕਦੇ ਹਾਂ। ਸਾਢੇ ਛੇ ਤੇ ਤੇਰਾਂ ਇੰਚ ਆ ਜਾਊਗਾ। ਆਪਾਂ ਅੱਧਾ ਇੰਚ ਵੀ ਮਾਰਜਨ ਲਈ ਵੱਧ ਰੱਖ ਸਕਦੇ ਹਾਂ, ਪਰ ਆਪਾਂ ਇਹਦਾ ਇੱਕ ਇੰਚ ਰੱਖਾਂਗੇ ਕਿਉਂਕਿ ਇਹ ਆਹ ਗਲੇ ਦੀ ਜੀ, ਸੌਰੀ, ਇਹਦਾ ਬੈਨ ਵਾਲਾ ਪਿੱਛੇ ਗੋਲ ਗਲਾ ਨਹੀਂ ਆਉਣਾਗਾ, ਕਟਾਈ ਨਹੀਂ ਪਿੱਛੇ ਗਲੇ ਦੀ। ਜੇ ਆਪਣੀ ਪਿੱਛੋਂ ਗਲੇ ਦੀ ਕਟਾਈ ਹੋ ਜਾਂਦੀ ਹੈ, ਫਿਰ ਆਪਾਂ ਤੀਰੇ ਦਾ ਨਿਸ਼ਾਨ ਅੱਧਾ ਇੰਚ ਵੱਧ ਰੱਖ ਸਕਦੇ ਹਾਂ, ਤੇ ਜੇ ਆਪਣਾ ਬਾਂਹ ਫਿਰ ਖਿੱਚ ਪੈਂਦੀ ਹੈਗੀ, ਇਸ ਕਰਕੇ ਇੱਕ ਇੰਚ ਵੱਧ ਰੱਖਾਂਗੇ। ਇੱਕ ਆਪਾਂ ਇੱਥੋਂ ਵੱਧ ਰੱਖ ਸਾਢੇ ਇੰਚ ਸੀ ਜੀ ਆਪਣਾ ਤੇਰਾਂ ਤੇ ਸੱਤ ਇੰਚ ਤੋਂ ਆਪਾਂ ਥੋੜ੍ਹਾ ਵੱਧ ਲਾਇਆ ਜਾਂ। ਤੇ ਹੁਣ ਆਪਾਂ ਰੱਖਣਾਗਾ ਮੋਢਾ ਜੀ ਇਹਦਾ। ਮੋਢਾ ਮੈਂ ਰੱਖੂੰ ਅੱਠ ਇੰਚ, ਠੀਕ ਹੈ ਜੀ। ਜਿਸ ਤਰ੍ਹਾਂ ਕਈ ਵਾਰ ਮੈਸੇਜ ਆਉਂਦਾ ਹੁੰਦਾ, ਤੁਸੀਂ ਮੋਢਾ ਵੱਡਾ ਰੱਖ ਵੱਡਾ ਰੱਖਦੇ ਹੋਗੇ। ਛਾਤੀ ਆਪਣੇ ਕੋਲੇ ਸਾਢੇ ਅਠਾਰਾਂ ਇੰਚ ਤਿਆਰ ਆ ਜੀ, ਸਾਢੇ ਸਵਾ ਤੇ ਆ ਜੂ, ਠੀਕ ਹੈ ਜੀ। ਹੁਣ ਦੇਖੋ, ਅੱਧਾ ਸਿਲਾਈ ਚ ਚਲਿਆ, ਅੱਛਾ ਫਰੰਟ ਪਾਰਟ ਚ ਚਲਿਆ ਜੀ, ਅੱਧਾ ਇੰਚ ਚ ਚਲਿਆ, ਮੋਢਾ ਤਾਂ ਸੱਤ ਇੰਚ ਰਹਿ ਜਾਂਦਾ ਹੈਗਾ। ਫਿਰ ਉਹ ਚ ਤੁਸੀਂ ਦੇਖ ਲਓ, ਜੇ ਆਪਾਂ ਸੱਤ ਕਟਿੰਗ ਰੰਗ ਕਰਾਂਗੇ ਤਾਂ ਮੋਢਾ ਇੱਕ ਇੰਚ ਹੋ ਜਾਊਗਾ। ਇਸ ਕਰਕੇ ਹਰੇਕ ਦੇ ਹਿਸਾਬ ਨਾਲ ਅਲੱਗ ਕਟਿੰਗ ਹੁੰਦੀ ਹੁੰਦੀ ਆ।
ਕਮਰ ਆਪਣੇ ਸੋਲਾਂ ਇੰਚ, ਅੱਠ ਸੋਲਾਂ ਯਾਨੀ ਕਿ, ਤੇ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਉਣੇ ਆ, ਕਿਉਂਕਿ ਆਪਣੇ ਕੋਲੇ ਪੈਣਗੀਆਂ ਪਲੋਈਆਂ 'ਚ ਕੱਪੜਾ ਜ਼ਿਆਦਾ। ਆਹ ਚੀਜ਼ ਜੀ ਆਪਾਂ ਪੰਦਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ। ਹਿੱਪ ਆਪਣੇ ਕੋਲੇ ਹੈਗੀ ਹੈ ਜੀ ਸਾਢੇ ਅਠਾਰਾਂ, ਉੱਨੀ ਇੰਚ ਤੇ ਨਿਸ਼ਾਨ ਲਾ ਲਿਆ ਆਪਾਂ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਤੁਸੀਂ ਸ਼ੇਪਰ ਨਾਲ ਵੀ ਤੁਸੀਂ ਇੱਥੋਂ ਗੁਲਾਈ ਦੇ ਸਕਦੇ ਹੋ, ਸਕੇਲ ਹੁੰਦਾ ਜਿਹੜਾ, ਇਸ ਤਰ੍ਹਾਂ ਵੀ ਤੁਸੀਂ ਨਿਸ਼ਾਨ ਲਗਾ ਸਕਦੇ ਹੋ। ਇੱਥੋਂ ਆਪਾਂ ਹੁਣ ਮੋਢੇ ਦੀ ਗੁਲਾਈ ਪਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਆਪਾਂ ਫਰੰਟ ਵਾਲੀ ਕਾਟ ਪਾਵਾਂਗੇ। ਇੱਕ ਗੱਲ ਹੋਰ ਜੀ, ਜਦੋਂ ਆਪਾਂ ਗੋਲ ਗਲੇ ਵਾਲਾ ਜਿਹਦਾ ਬੈਕ ਗਲੇ ਤੇ ਕਟਾਈ ਹੁੰਦੀ ਹੈਗੀ, ਉਹਦੇ ਜਦੋਂ ਆਪਾਂ ਮੋਢੇ ਤੇ ਕਟਾਈ ਪਾਉਂਦੇ ਆ, ਕਈ ਵਾਰ ਨਾ ਉਹਦੀ ਆਹ ਚੀਜ਼ ਘੱਟ ਹੁੰਦੀ ਹੈਗੀ, ਜਿਹੜਾ ਆਪਾਂ ਤੀਰੇ ਵਾਲੀ ਸਿਲਾਈ ਲਾਉਂਦੇ ਹੁੰਦੇ ਹਾਂ, ਉਹ ਚੀਜ਼ ਘੱਟ ਹੁੰਦੀ ਆ। ਉਹਨੂੰ ਆਪਾਂ ਕਈ ਵਾਰ ਇੱਥੋਂ ਗੁਲਾਈ ਪਾ ਕੇ ਇਸ ਤਰ੍ਹਾਂ ਉੱਪਰ ਨੂੰ ਇਸ ਤਰ੍ਹਾਂ ਕਟਿੰਗ ਕਰ ਦਿੰਦੇ ਹਾਂ। ਪਰ ਇਹਦੀ ਕਟਿੰਗ ਜੀ ਤੁਸੀਂ ਇਸ ਸਾਈਡ ਨੂੰ ਹੀ ਕਰਨੀ ਆ, ਅੰਦਰ ਨੂੰ ਹੀ ਕਰਨੀ ਆ ਥੋੜ੍ਹੀ ਜਿਹੀ, ਬਾਹਰ ਨੂੰ ਨਹੀਂ ਕਰਨੀ ਹੈਗੀ। ਬਸ ਇੰਨਾ ਕੁ ਫਰਕ ਰੱਖਣਾ ਇਹਦਾ ਵੀ ਇਹਦੀ ਕਟਿੰਗ ਤੁਸੀਂ ਇੱਥੋਂ ਅੰਦਰ ਨੂੰ ਕਰਨੀ ਆ, ਇੱਧਰ ਨੂੰ ਨਹੀਂ ਕਰਨੀ ਜੀ ਗਲੇ ਵਾਲੀ ਸਾਈਡ ਨੂੰ। ਲਓ ਜੀ, ਹੁਣ ਆਪਾਂ ਇਹਦੀ ਮੋਢੇ ਦੀ ਕਾਟ ਪਾ ਦਿੰਨੇ ਆ। ਆ ਦੇਖੋ, ਇਹਨੂੰ ਤੁਸੀਂ ਥੋੜ੍ਹਾ ਅੰਦਰ ਨੂੰ ਹੀ ਰੱਖਣਾ ਜੀ। ਹੁਣ ਜਿਹੜਾ ਵੀ ਮਾੜਾ ਮੋਟਾ ਕੱਪੜਾ ਇੱਥੋਂ ਵੱਧ ਘੱਟ ਆ, ਇਹਨੂੰ ਕਟਿੰਗ ਕਰਕੇ ਆਪਾਂ ਬਰਾਬਰ ਕਰ ਲੈਣਾ। ਤੇ ਆ ਫਰੰਟ ਵਾਲੇ ਪੱਲੇ ਨੂੰ ਚੱਕ ਕੇ ਤੁਸੀਂ ਅੱਧਾ ਇੰਚ ਦੀ ਕਾਟ ਪਾ ਲੈਣੀ। ਗਲੇ ਦਾ ਤੁਸੀਂ ਇੱਥੋਂ ਸੈਂਟਰ ਕਰ ਲੈਣਾ, ਨਿਸ਼ਾਨ ਲਗਾ ਲੈਣਾ। ਤੇ ਹੁਣ ਪਲੋਈਆਂ ਦੇ ਨਿਸ਼ਾਨ ਲੱਗਣਗੇ। ਪਲੋਈਆਂ ਦੇ ਨਿਸ਼ਾਨ ਜੀ ਕਈ ਵਾਰ ਭੁਲੇਖਾ ਲੱਗ ਜਾਂਦਾ ਹੁੰਦਾ। ਤੁਸੀਂ ਆਹ ਜਿਹੜੀ ਅੱਧੇ ਇੰਚ ਦੀ ਕਾਟ ਆ, ਇਹ ਕਾਟ ਤੋਂ ਬਾਅਦ ਹੀ ਤੁਸੀਂ ਪਲੋਈਆਂ ਦੇ ਨਿਸ਼ਾਨ ਲਗਾਉਣੇ ਆ ਲਾਉਣੇ ਆ ਜੀ। ਯਾਨੀ ਕਿ ਪਲੇਟਾਂ ਦੇ ਸਾਢੇ ਨੌ ਇੰਚ ਤੇ ਤਿਆਰ ਆ, ਪਰ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਨਾਪ ਦੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ ਹੁੰਦੇ ਹੋ। ਇਹ ਨਹੀਂ ਹੁੰਦਾ ਕਿ ਕਸਟਮਰ ਦੇ ਸੂਟ ਦਾ ਨਾਪ ਆ ਜਿਹੜਾ, ਉਸ ਹਿਸਾਬ ਨਾਲ ਹੀ ਆਪਾਂ ਪਲੋਈਆਂ ਪਾਉਣੀਆਂ ਨੇ। ਇੱਥੇ ਇਹਨਾਂ ਦਾ ਸਾਢੇ ਨੌ ਇੰਚ ਤੇ ਤਿਆਰ ਸੀ ਜੀ, ਪਰ ਆਪਾਂ ਸਾਢੇ ਦਸ ਤੇ ਰੱਖਾਂਗੇ। ਦਸ ਇੰਚ ਤੇ ਪਲੋਈਆਂ ਤਿਆਰ ਰਹਿ ਜਾਣਗੀਆਂ, ਅੱਧਾ ਇੰਚ ਆਪਣਾ ਸਿਲਾਈ ਚ ਆਊਗਾ। ਦੇਖੋ, ਇੱਥੋਂ ਮੈਂ ਸਾਢੇ ਤਿੰਨ ਇੰਚ ਦਾ ਗੈਪ ਰੱਖਣਾ। ਸੱਤ ਇੰਚ ਨੂੰ ਆਪਾਂ ਇੱਧਰ ਨੂੰ ਪਲੇਟ ਪਾਉਣੀ।
ਇਧਰੋਂ ਵੀ ਆਪਾਂ ਸਾਢੇ ਤਿੰਨ ਦਾ ਰੱਖ। ਠੀਕ ਹੈ ਜੀ, ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ। ਠੀਕ ਹੈ, ਇਧਰੋਂ ਆਪਾਂ ਰੱਖਾਂਗੇ ਛੇ ਇੰਚ ਤੇ ਨਿਸ਼ਾਨ। ਇੱਥੋਂ ਆਪਾਂ ਸਵਾ ਕੁ ਦੋ ਢਾਈ ਇੰਚ ਤੇ ਰੱਖਾਂ, ਇਹਨੂੰ ਵੀ ਆਪਾਂ ਇਧਰੋਂ ਮਿਲਾ ਦੇਣਾ। ਇਧਰੋਂ ਵੀ ਆਪਾਂ ਆ ਜਿਹੜਾ ਕਮਰ ਦਾ ਨਿਸ਼ਾਨ ਲੱਗਿਆ, ਇੱਥੋਂ ਤੁਸੀਂ ਪਲੋਈ ਪਾ ਲੈਣੀ ਹੈ ਢਾਈ ਇੰਚ ਤੱਕ। ਠੀਕ ਹੈ ਜੀ, ਆਪਣਾ ਕਮਰ ਤੱਕ ਹੋ ਗਿਆ, ਇਧਰੋਂ ਹੋ ਗਿਆ। ਦੇਖੋ ਆਪਣੇ ਪਲੋਈਆਂ ਦੇ ਨਿਸ਼ਾਨ ਲੱਗ ਗਏ ਨੇ। ਆਪਾਂ ਪਲੋਈਆਂ ਦੇ ਨਿਸ਼ਾਨ ਲਾ ਲੈਣੇ ਆ। ਫਰੰਟ ਵਾਲਾ ਪੱਲਾ ਚੱਕ ਕੇ ਸਾਈਡ ਤੇ ਕਰ ਦਿੰਨੇ ਆ ਤੇ ਆਪਾਂ ਬੈਕ ਵਾਲਾ ਕਟਿੰਗ ਕਰਨਾ ਹੁਣ ਢਾਈ ਇੰਚ ਤੇ ਨਿਸ਼ਾਨ ਲਗਾ ਕੇ। ਇਹਦੇ ਤੇ ਆਪਣੇ ਬੈਨ ਲੱਗੂਗਾ, ਯਾਨੀ ਕਿ ਕਾਲਰ ਲੱਗੂ। ਇੱਥੋਂ ਤੁਸੀਂ ਜੀ ਡੇਢ ਇੰਚ ਦਾ ਨਿਸ਼ਾਨ ਲਾਉਣਾ ਤੇ ਇੱਥੋਂ ਤੁਸੀਂ ਇਹਨੂੰ ਇਸ ਤਰ੍ਹਾਂ ਸ਼ੇਪ ਦੇ ਦੇਣੀ। ਇੱਕ ਇੰਚ ਤੇ ਵੀ ਲਾ ਸਕਦੇ ਹੋ ਜੇ ਤੁਸੀਂ ਨਹੀਂ ਪਿੱਛੇ ਨੂੰ ਡਿੱਗਮਾ ਜਾਂ ਕਾਲਰ ਲਾਉਣਾ। ਇਹਨੂੰ ਆਪਾਂ ਇਸ ਤਰ੍ਹਾਂ ਹੁਣ ਆਪਾਂ ਤੁਹਾਨੂੰ ਪੱਲਾ ਇਹਨੂੰ ਖੋਲ ਕੇ ਦਿਖਾਉਂਦੇ ਹਾਂ ਵੀ ਕਿੰਨੀ ਕੁ ਗੁਲਾਈ ਪਈ ਆ ਆਪਣੀ। ਲਓ ਜੀ, ਠੀਕ ਹੈ ਜੀ, ਸਿਰਫ ਇੰਨੀ ਕੁ ਗੁਲਾਈ ਪਈ ਹੈ ਬੋਟ ਨੈਕ ਵਾਂਗੂ। ਇਹ ਆਪਣੇ ਕਮੀਜ਼ ਦੀ ਕਟਿੰਗ ਹੋ ਗਈ ਹੈ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰ ਲਈਏ ਤੇ ਬਾਹਾਂ ਦੀ ਬਾਂਹ ਦੀ ਆਪਾਂ ਕਟਾਈ ਕਰਦੇ ਹਾਂ ਜੀ। ਹੁਣ ਬਾਂਹ ਆਪਣੇ ਕੋਲੇ ਸੋਲਾਂ ਇੰਚ ਤਿਆਰ ਆ, ਆਪਾਂ ਅਠਾਰਾਂ ਇੰਚ ਕਟਿੰਗ ਕੀਤੀ ਆ। ਡੇਢ ਇੰਚ ਨੀਚੇ ਫੋਲਡ ਹੋ ਜੂ, ਅੱਧਾ ਇੰਚ ਉੱਪਰ ਸਿਲਾਈ 'ਚ ਮਾਰਜਨ ਆ ਜੂ। ਬਾਂਹ ਦੀ ਮੂਹਰੀ ਹੈਗੀ ਹੈ ਜੀ ਆਪਣੇ ਕੋਲੇ ਪੰਜ ਇੰਚ, ਸੱਤ ਇੰਚ ਆਪਾਂ ਇਹਦੀ ਕਟਿੰਗ ਕਰਾਂਗੇ। ਆਹ ਦੇਖੋ, ਪੰਜ ਇੰਚ ਆਪਾਂ ਇੱਥੇ ਸਿਲਾਈ ਦਾ ਲਾ ਦੇਣਾ, ਆ ਆਪਣਾ ਮਾਰਜਨ ਦਾ ਆ ਜੂਗਾ। ਠੀਕ ਹੈ ਜੀ, ਤੇ ਇੱਥੋਂ ਤੁਸੀਂ ਢਾਈ ਇੰਚ ਤੇ ਵੀ ਨਿਸ਼ਾਨ ਲਗਾ ਸਕਦੇ ਹੋ ਗੁਲਾਈ ਦੇਣ ਲਈ, ਤਿੰਨ ਇੰਚ ਤੇ ਵੀ ਲਗਾ ਸਕਦੇ ਹੋ। ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਵਾਂਗੇ। ਠੀਕ ਹੈ ਜੀ, ਤੇ ਇੱਥੋਂ ਹੁਣ ਆਪਾਂ ਸ਼ੇਪ ਕਿਵੇਂ ਦੇਣੀ ਹੈ ਤੁਸੀਂ ਆਹ ਦੇਖੋ, ਇੱਥੋਂ ਤੁਸੀਂ ਨਾ ਅੱਧ ਕਰ ਲਿਆ ਕਰੋ ਜੇ ਸ਼ੇਪ ਦਾ ਨਹੀਂ ਪਤਾ ਲੱਗਦਾ। ਜਿਵੇਂ ਆਪਣੇ ਕੋਲੇ ਦਸ ਇੰਚ ਕੱਪੜਾ, ਤੁਸੀਂ ਪੰਜ ਇੰਚ ਤੇ ਨਿਸ਼ਾਨ ਲਾ ਲਿਆ ਇਸ ਤਰ੍ਹਾਂ। ਪੰਜ ਤੋਂ ਤੁਸੀਂ ਇੱਥੋਂ ਤਿੰਨ ਲਿਆ, ਇੱਥੋਂ ਤੁਸੀਂ ਡੇਢ ਲੈ ਲਓ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸ਼ੇਪ ਕਿਸ ਤਰ੍ਹਾਂ ਆਊਗੀ। ਇੱਥੋਂ ਡੇਢ ਲੈ ਲਿਆ ਜੀ, ਡੇਢ ਤੋਂ ਤੁਸੀਂ ਇਦਾਂ ਡਾਊਨ ਕਰਦੇ ਜਾਣਾ। ਠੀਕ ਹੈ, ਆ ਦੇਖੋ, ਆਪਾਂ ਪ੍ਰੋਪਰ ਨਿਸ਼ਾਨ ਲਗਾ ਕੇ ਦਿਖਾਉਂਦੇ ਹਾਂ ਤੁਹਾਨੂੰ।
ਤੇ ਇਹਨੂੰ ਤੁਸੀਂ ਇੱਥੋਂ ਐਂ ਮਿਲਾ ਦੇਣਾ। ਇੱਥੋਂ ਜਿੰਨਾ ਆਪਣਾ ਮੋਢਾ ਆਊਗਾ, ਇਹਨੂੰ ਆਪਾਂ ਉਹਦੇ ਨਾਲ ਮਿਲਾ ਲਾਂਗੇ। ਠੀਕ ਹੈ, ਇਸ ਤਰ੍ਹਾਂ ਤੁਸੀਂ ਇਹਦੀ ਕਟਿੰਗ ਕਰ ਸਕਦੇ ਹੋ। ਕਟਿੰਗ ਕਰਤੀ ਹੈ, ਹੁਣ ਆਪਾਂ ਮੋਢੇ ਦੀ ਗੁਲਾਈ ਪਾਉਂਦੇ ਆ। ਠੀਕ ਹੈ ਜੀ, ਇੱਥੋਂ ਇਸ ਤਰ੍ਹਾਂ ਲਗਾ ਸਕਦੇ ਹੋ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।